ਹਾਂਜੀ ਸੱਜਣੋ ਤੇ ਮਿੱਤਰੋ, ਕੀ ਹਾਲ ਹੈ? ਤੇ ਸ਼ੁਰੂ ਕਰਤੀ ਹੈ ਫਾਰਮਰ ਸਿਮੂਲੇਟਰ ਗੇਮ, ਤੇ ਬੜੀ ਪੇਂਡੂ ਵਾਲੀ ਗੇਮ ਆ ਜਨਾਬ ਤੇ ਕਿਸਾਨਾਂ ਵਾਲੀ ਗੇਮ ਆ। ਤੇ ਜਿਹੜਾ ਵੀ ਚੈਨਲ ਤੇ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ Punjabi gaming ਨੂੰ ਪ੍ਰਮੋਟ ਕਰੋ। ਤੇ ਇਹ ਆਪਣੇ ਮੀਆਂ ਸਾਹਿਬ ਨੇ ਜੀ, ਆਲਾ ਤਾਲੀਮ ਹਾਸਲ ਕਰਕੇ ਆਏ ਨੇ ਜੀ ਤੇ ਜ਼ਰਈ ਯੂਨੀਵਰਸਿਟੀ ਤੋਂ ਜਨਾਬ। ਤੇ ਜ਼ਰਈ ਯੂਨੀਵਰਸਿਟੀ ਤੋਂ ਆਲਾ ਤਾਲੀਮ ਹਾਸਲ ਕਰਨ ਦਾ ਮਕਸਦ ਇਹ ਸੀ ਕਿ ਆਪਣੇ ਮੁਲਕ ਵਾਸਤੇ ਖਿਦਮਾਤ ਸਰ ਅੰਜਾਮ ਦੇਣਗੇ। ਤੇ ਇਹ ਆਪਣੇ ਮੀਆਂ ਸਾਹਿਬ ਨੇ ਤੁਹਾਨੂੰ ਪਹਿਲੇ ਸਭ ਤੋਂ ਪਹਿਲੇ ਆਪਣੀ ਜ਼ਮੀਨ ਦਾ ਜਾਇਜ਼ਾ ਲੈ ਕੇ ਦੱਸਣਗੇ ਕਿ ਕਿਹੋ ਜਿਹੀ ਆ, ਜਿਹਦੇ 'ਤੇ ਜਨਾਬ ਇਹਨਾਂ ਨੂੰ ਮਿਸ਼ਨ ਦਿੱਤਾ ਗਿਆ ਕਿ ਤੁਸੀਂ ਇੱਕ ਸੈਂਪਲ ਦੇ ਤੌਰ 'ਤੇ ਇਹ ਕਿੱਲਾ ਵਾਹੁਣਾ ਵਾ ਤੇ ਉਹਨੂੰ ਜਰਾ ਚੰਗੀ ਤਰ੍ਹਾਂ ਚੈੱਕ ਕਰ ਲਓ। ਲਓ ਜੀ, ਇਹ ਜਿਹੜਾ ਕਿੱਲਾ ਵਾ, ਨਿਸ਼ਾਨਦਾਹੀ ਕੀਤੀ ਹੋਈ ਆ, ਇਹਨੂੰ ਮੀਆਂ ਸਾਹਿਬ ਨੇ ਚੈੱਕ ਕਰ ਲਿਆ। ਤੇ ਮੀਆਂ ਸਾਹਿਬ, ਚੱਲੋ ਹੁਣ ਆਪਣੇ ਫਾਰਮ ਦੀ ਵਿਜ਼ਿਟ ਕਰਾਓਗੇ, ਤੁਹਾਡੇ ਕੋਲ ਕਿਹੜੇ ਕਿਹੜੇ ਸੰਦ ਪਏ ਨੇ। ਤੇ ਮੀਆਂ ਸਾਹਿਬ ਹੁਣਾਂ ਕੋਲ ਸਾਰੇ ਸੰਦ ਪਏ ਨੇ, ਹੱਲਾਂ ਪਈਆਂ ਵਾ, ਸੀਡਿੰਗ ਮਸ਼ੀਨ ਪਈ ਆ, ਪਾਣੀ ਲਾਉਣ ਵਾਲਾ ਟੈਂਕ ਪਿਆ ਵਾ, ਟਰਾਲੀ, ਟਰੈਕਟਰ, ਹਰ ਚੀਜ਼ ਪਿਆ, ਪੂਰੇ ਸੰਦ ਨੇ ਜਨਾਬ। ਦੋ ਟਰੈਕਟਰ ਨੇ, ਇੱਕ ਨੀਲੇ ਰੰਗ ਦਾ ਵੇਖੋ ਜੀ ਤੇ ਇੱਕ ਪੀਲੇ ਰੰਗ ਦਾ। ਨੀਲਾ ਜਿਹੜਾ ਹੈਵੀ ਕੰਮ ਵਾਸਤੇ ਆ ਤੇ ਪੀਲਾ ਜਿਹੜਾ ਆ ਜ਼ਮੀਨ ਵਾਹੁਣ ਵੂਹਣ ਵਾਸਤੇ। ਤੇ ਇਹ ਜਨਾਬ ਹਾਰਵੈਸਟਰ ਵੀ ਆਪਣੇ ਕੋਲ ਪਈ ਆ। ਤੇ ਚਲੋ ਮੀਆਂ ਸਾਹਿਬ, ਟਰੈਕਟਰ 'ਤੇ ਬਹਿ ਜਾਓ। ਤੇ ਸਭ ਤੋਂ ਪਹਿਲੇ ਜੀ ਉਹਨਾਂ ਨੇ ਕਿਹਾ ਜੀ ਟਰੈਕਟਰ 'ਤੇ ਚੜ੍ਹ ਕੇ ਤੇ ਟਰੈਕਟਰ ਨੂੰ ਜਨਾਬ ਨਾਲ ਹੱਲਾਂ ਜੋੜੋ, ਤੇ ਹੱਲਾਂ ਹੀ ਲਾ ਲੈਣ ਲੱਗੇ ਆ ਮਗਰ। ਤੇ ਇਸ ਤੋਂ ਬਾਅਦ ਜਨਾਬ ਜ਼ਮੀਨ ਵਾਹਾਂਗੇ, ਜ਼ਮੀਨ ਵਾਹ ਕੇ ਚੰਗੀ ਤਰ੍ਹਾਂ ਰੌਣੀ ਕਰਾਂਗੇ। ਰੌਣੀ ਕਰਨ ਤੋਂ ਬਾਅਦ ਜਨਾਬ ਇੱਥੇ ਆਪਣੀ ਫਸਲ ਕਾਸ਼ਤ ਕਰਾਂਗੇ ਤੇ ਫਸਲ ਗੱਡਾਂਗੇ ਵੀ, ਤੇ ਜਨਾਬ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਜਨਾਬ ਇਹ ਮੀਆਂ ਸਾਹਿਬ ਆਪਣੇ ਟੀਟੋ ਪਾਰਟੀਆਂ ਯਾਨੀ ਕਿ ਜ਼ਮੀਨ ਦੀ ਇਹ ਕੰਮ ਕਰਨਗੇ। ਤੇ ਇਹ ਵੇਖੋ ਜੀ ਜਨਾਬ, ਧਿਆਨ ਨਾਲ ਮੀਆਂ ਸਾਹਿਬ, ਬਿਲਕੁਲ ਸਮਝ ਨਹੀਂ ਆ ਰਹੀ ਕਿ ਕਿੱਥੋਂ ਕੰਮ ਸ਼ੁਰੂ ਹੋ ਰਿਹਾ, ਜ਼ਰਾ ਭੁਲੇਖਾ ਪੈ ਰਿਹਾ, ਕੋਈ ਗੱਲ ਨਹੀਂ। ਤੇ ਹੁਣ ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ। ਲਓ ਜੀ, ਹੱਲਾਂ ਵਾਹੁਣੀ ਸ਼ੁਰੂ ਕਰਤਾ ਵਾ ਤੇ ਹੱਲਾਂ ਵਾਹੁੰਦਿਆਂ ਵਾਹੁੰਦਿਆਂ, ਆਹ ਕਿਆ ਬਾਤ ਹੈ। ਧਿਆਨ ਨਾਲ ਮੀਆਂ ਸਾਹਿਬ, ਗੇੜਾ ਦੇ ਕੇ ਰੱਖੋ ਜ਼ਰਾ, ਛੇਤੀ ਛੇਤੀ ਜ਼ਰਾ ਹੱਥ ਫੇਰੋ ਤੇ ਧਿਆਨ ਨਾਲ, ਤਾਂ ਕਿ ਆਵਾਮ ਵੀ ਪਰੇਸ਼ਾਨ ਨਾ ਹੋਵੇ ਕਿ ਇਹ ਇਹਨਾਂ ਨੂੰ ਕਿਸੇ ਚੀਜ਼ ਦਾ ਪਤਾ ਕੋਈ ਨਹੀਂ ਹੈ। ਤੇ ਚਲੋ ਜੀ, ਗੇੜਾ ਦੇ ਦਿੱਤਾ, ਆਹ ਕਿਆ ਬਾਤ ਹੈ। ਤੇ ਮੀਆਂ ਸਾਹਿਬ ਗੇੜਾ ਦੇਈ ਜਾ ਰਹੇ ਆ, ਜ਼ਮੀਨ ਰੌਣੀ ਕਰੀ ਜਾ ਰਹੇ ਆ। ਤੇ ਮੀਆਂ ਸਾਹਿਬ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਹਲ ਲਾਉਣੀ ਆ, ਜ਼ਮੀਨ ਦੀ ਚੰਗੀ ਤਰ੍ਹਾਂ ਉਲਟ ਪੁਲਟ ਕਰਕੇ ਤੇ ਜਨਾਬ ਇਹਨੂੰ ਹਵਾ ਲਵਾਉਣੀ ਆ, ਤਾਂ ਕਿ ਜਦੋਂ ਅਸੀਂ ਆਪਣੀ ਫਸਲ ਗੱਡੀਏ ਤੇ ਇਹਦੀ ਪੈਦਾਵਾਰ ਜ਼ਿਆਦਾ ਲੈ ਸਕਾਂਗੇ। ਇਹ ਉਲਟ ਪੁਲਟ ਕਰਨ ਦਾ ਮਕਸਦ ਇਹ ਹੀ ਹੁੰਦਾ ਵਾ ਕਿ ਜਿਹੜਾ ਇੱਕ ਵਾਰੀ ਧੁੱਪ ਹਵਾ ਜ਼ਮੀਨ ਦੇ ਵਿੱਚੋਂ ਨਿਕਲ ਵੜ ਜਾਵੇ ਤੇ ਇਹ ਜ਼ਰਾ ਜ਼ਮੀਨ ਦੀ ਜ਼ਰਖੇਜ਼ੀ ਬਹਾਲ ਹੋ ਜਾਂਦੀ ਆ। ਤੇ ਚਲੋ ਮੀਆਂ ਸਾਹਿਬ ਟਰੈਕਟਰ 'ਤੇ ਬੈਠੇ ਨੇ ਤੇ ਦੇ ਮਾਰ ਸਾਢੇ ਚਾਰ ਲੱਗੇ ਨੇ। ਤੇ ਇੱਕ ਕਿੱਲਾ ਜਨਾਬ ਮੀਆਂ ਸਾਹਿਬ ਨੇ ਜ਼ਰਾ ਸੈਂਪਲ ਦੇ ਤੌਰ 'ਤੇ ਕਾਸ਼ਤ ਕਰਨਾ ਵਾ।
ਤੇ ਇਹ ਵੇਖੋ ਜੀ, ਲੱਗੇ ਨੇ ਬੜੇ ਪਿਆਰ ਪਿਆਰ ਨਾਲ ਤੇ ਦਵਾ ਦਵ ਮੁਕਾਓ ਕੰਮ ਜੀ। ਇਸ ਤੋਂ ਬਾਅਦ ਸੀਡਿੰਗ ਵਾਲਾ ਕੰਮ ਕਰਨਾ ਵਾ, ਕਾਸ਼ਤ ਕਰਨੀ ਆ ਜੀ, ਫਸਲ ਕਾਸ਼ਤ ਕਰਾਂਗੇ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਇਹ ਵੇਖੋ ਜੀ, ਇਹ ਬਿਲਕੁਲ ਪਿਆਰ ਪਿਆਰ ਨਾਲ, ਕੋਈ ਜਗ੍ਹਾ ਰਹਿ ਨਾ ਜਾਵੇ, ਕੋਈ ਜਗ੍ਹਾ ਮਿਸ ਨਾ ਹੋਵੇ। ਧਿਆਨ ਨਾਲ ਮੀਆਂ ਸਾਹਿਬ, ਬਿਲਕੁਲ ਧਿਆਨ ਨਾਲ, ਬਿਲਕੁਲ ਬਿਲਕੁਲ। ਵੇਖੋ ਪਿੱਛੇ ਨੂੰ ਆ ਗਏ ਨੇ, ਜਗ੍ਹਾ ਰਹਿ ਗਈ ਸੀ, ਕੋਈ ਛੁੱਟ ਗਈ ਸੀ। ਤੇ ਇਹ ਵੇਖੋ ਜੀ, ਕਿਆ ਬਾਤ ਹੈ ਮੀਆਂ ਸਾਹਿਬ ਤੁਹਾਡੀ, ਕਿਆ ਬਾਤ ਹੈ। ਲਓ ਜੀ ਮੀਆਂ ਸਾਹਿਬ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਬਿਲਕੁਲ ਧਿਆਨ ਨਾਲ। ਲਓ ਜੀ, ਕਿਆ ਬਾਤ ਹੈ, ਕਿਆ ਬਾਤ ਹੈ। ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰਿਓ, ਲਾਈਕ ਕਰੋ ਤੇ ਵੀਡੀਓ ਪੂਰੀ ਵੇਖਿਓ। ਪੂਰੀ ਪੂਰੀ ਵੀਡੀਓ ਵੇਖੋਗੇ ਤੇ ਮਜ਼ਾ ਆਏਗਾ। ਟਰੈਕਟਰ ਦੀ ਜ਼ਮੀਨ ਪੇਂਡੂ ਵਾਲੀ ਜੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ। ਤੇ ਇਹ ਵੇਖੋ ਜੀ, ਕਿਆ ਬਾਤ ਹੈ। ਇਹਨਾਂ ਨੇ ਜੀ ਆਪਣੇ ਮੁਲਕ ਵਾਸਤੇ ਬਹੁਤ ਮਿਹਨਤ ਕਰਨੀ ਹੈ। ਤੇ ਲਓ ਜੀ, ਹੁਣ ਦਸਾਂ ਪੰਦਰਾਂ ਦਿਨਾਂ ਵਾਸਤੇ ਜ਼ਮੀਨ ਛੱਡ ਦਾਂਗੇ ਤੇ ਮਿਲਦੇ ਹਾਂ ਦਸ ਪੰਦਰਾਂ ਦਿਨਾਂ ਬਾਅਦ। ਲਓ ਜੀ, ਪੰਦਰਾਂ ਦਿਨ ਹੋ ਗਏ ਆ ਜ਼ਮੀਨ ਨੂੰ ਵਾਹੀ ਹੋਈ ਨੂੰ ਤੇ ਹੁਣ ਅਸੀਂ ਮੂੰਜੀ ਗੱਡਾਂਗੇ। ਤੇ ਮੂੰਜੀ ਦੀ ਤਿਆਰੀ ਜਿਹੜੀ ਸਾਰਾ ਕੁਛ ਮੁਕੰਮਲ ਆ ਤੇ ਇਹਨੂੰ ਹੁਣ ਸੀਡਿੰਗ ਮਸ਼ੀਨ ਦੇ ਨਾਲ ਸਾਰਾ ਕੰਮ ਸ਼ੁਰੂ ਕਰਾਂਗੇ ਜਨਾਬ। ਤੇ ਟਰੈਕਟਰ 'ਤੇ ਬਹਿ ਗਏ ਨੇ ਮੀਆਂ ਸਾਹਿਬ ਤੇ ਮੀਆਂ ਸਾਹਿਬ ਜਾਂਦੇ ਆ ਸੀਡਿੰਗ ਮਸ਼ੀਨ ਨੂੰ ਜੋੜਨਗੇ। ਸੀਡਿੰਗ ਮਸ਼ੀਨ ਜੋੜ ਕੇ ਜਨਾਬ ਇਹਦੇ ਵਿੱਚ ਜਨਾਬ ਆਲਾ ਕਿਸਮ ਦੇ ਕੈਮੀਕਲ ਤੇ ਆਲਾ ਕਿਸਮ ਦੇ ਜਿਹੜੇ ਬੀ ਲਾਇਆ ਹੋਇਆ ਜੀ। ਤੇ ਇਹ ਜਨਾਬ ਹੁਣ ਸੀਡਿੰਗ ਮਸ਼ੀਨ ਦੇ ਨਾਲ ਅਸੀਂ ਆਪਣੀ ਫਸਲ ਨੂੰ ਕਾਸ਼ਤ ਕਰਾਂਗੇ। ਤੇ ਲਓ ਜੀ, ਮੀਆਂ ਸਾਹਿਬ ਆਪਣੀ ਪੈਲੀ ਵੱਲ ਆ ਗਏ ਨੇ ਤੇ ਪੈਲੀ ਬੰਨੇ ਜਨਾਬ ਕਰ ਲਏ ਸੀ ਸਾਰਾ ਤੋਂ ਪਹਿਲੇ। ਤੇ ਲਓ ਜੀ, ਇਹ ਵੇਖੋ ਕਿੱਡੀ ਤਰਤੀਬ ਨਾਲ ਬਿਲਕੁਲ ਪੱਧਰੀ ਪੱਧਰੀ ਪਨੀਰੀ ਲੱਗ ਰਹੀ ਆ ਤੇ ਕੋਈ ਕਿੱਥੇ ਦਾ ਕੋਈ ਵਿੱਥ ਨਹੀਂ ਹੈ, ਇੱਕੋ ਜੈਸੀ ਲੱਗ ਰਹੀ ਹੈ। ਤੇ ਤਾਂ ਕਿ ਹਵਾ ਰੋਸ਼ਨੀ ਬਰਾਬਰ ਦੀ ਜ਼ਮੀਨ ਨੂੰ ਵੀ ਲੱਗੇ ਤੇ ਮੂੰਜੀ ਨੂੰ ਵੀ ਪੂਰੀ ਪੂਰੀ ਹਰ ਚੀਜ਼ ਦੀ ਜ਼ਰੂਰੀਅਤ ਪੂਰੀ ਹੋਵੇ। ਤੇ ਮੀਆਂ ਸਾਹਿਬ ਨੱਪ ਕੇ ਰੱਖੋ ਕੰਮ, ਖਿੱਚ ਕੇ ਰੱਖੋ ਤੇ ਕਿੱਲੀ ਠੋਕ ਕੇ ਰੱਖੋ। ਤੇ ਇਹ ਵੇਖੋ ਜੀ, ਪਨੀਰੀ ਅਸੀਂ ਲਾ ਰਹੇ ਹਾਂ, ਗੱਡ ਰਹੇ ਹਾਂ ਤੇ ਬਿਲਕੁਲ ਇੱਕ ਤਰਤੀਬ ਨਾਲ ਗੱਡ ਰਹੇ ਹਾਂ ਤਾਂ ਕਿ ਇਹਦੀ ਪੈਦਾਵਾਰ ਜ਼ਿਆਦਾ ਤੋਂ ਜ਼ਿਆਦਾ ਤੇ ਇਹਦੇ ਵਿੱਚ ਬੂਟੀਆਂ ਦੀ ਤਾਦਾਦ ਬਿਲਕੁਲ ਬਰਾਬਰ ਹੋਵੇ ਜਿੰਨੀ ਕਿੱਲਿਆਂ ਵਿੱਚ ਕਿੱਲੇ ਦੇ। ਉਹ ਇਹਨੂੰ ਮਸ਼ੀਨ ਨੂੰ ਕੀ ਹੋ ਗਿਆ? ਨਹੀਂ, ਉਹ ਇਹਨੂੰ ਕੀ ਹੋ ਗਿਆ? ਮੀਆਂ ਸਾਹਿਬ ਜ਼ਰਾ ਗੇੜਾ ਦਿਓ ਨਾ, ਠੀਕ ਹੋ ਜਾਂਦੀ, ਕੋਈ ਚੀਜ਼ ਅੜ ਗਈ ਲੱਗਦਾ ਵਿੱਚ। ਇਹ ਧਿਆਨ ਨਾਲ ਆਓ ਜੀ, ਸ਼ੁਰੂ ਹੋ ਗਈ, ਕੋਈ ਗੱਲ ਨਹੀਂ, ਕੋਈ ਚੀਜ਼ ਆਈ ਸੀ ਵਿੱਚ ਤੇ ਸ਼ੁਰੂ ਹੋ ਗਿਆ ਕੰਮ, ਕੋਈ ਗੱਲ ਨਹੀਂ, ਧਿਆਨ ਨਾਲ ਜੀ। ਤੇ ਇਹ ਅਸੀਂ ਹੁਣ ਪਨੀਰੀ ਲਾ ਲੈਣ ਲੱਗੇ ਹਾਂ ਤੇ ਅੱਲਾ ਖੈਰ ਕਰੇ। ਤੇ ਹੁਣ ਮਿਲਦੇ ਹਾਂ ਅੱਗੇ ਜਦੋਂ ਪਾਣੀ ਲਾਵਾਂਗੇ, ਤੁਹਾਨੂੰ ਪਾਣੀ ਲਾਉਂਦੇ ਜਦੀਦ ਤਰੀਕੇ ਨਾਲ ਪਾਣੀ ਲਾਵਾਂਗੇ ਸਪਰੇਅ ਸਿਸਟਮ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਤੇ Punjabi gaming ਨੂੰ ਪ੍ਰਮੋਟ ਕਰੋ। ਤੇ ਮਿਲਦੇ ਹਾਂ ਨੈਕਸਟ ਵੀਡੀਓ ਤੇ। ਤੇ ਇਹ ਵੇਖੋ ਜੀ, ਥੋੜ੍ਹਾ ਜਿਹਾ ਰਹਿ ਗਿਆ ਤੇ ਇਹ ਜਨਾਬ ਮਿਸ਼ਨ ਸਾਡਾ ਪੂਰਾ ਹੋ ਚੱਲਾ ਵਾ। ਤੇ ਅਗਲੇ ਅਸੀਂ ਪਾਣੀ ਲਾਉਣ ਦੀ ਤੁਹਾਨੂੰ ਵੀਡੀਓ ਪਾਵਾਂਗੇ ਤੇ ਉਹ ਵੀ ਵੀਡੀਓ ਸ਼ੇਅਰ ਕਰਿਓ। ਅੱਲਾ ਹਾਫਿਜ਼।